ਗਿਆਨੀ ਰਘਬੀਰ ਸਿੰਘ ਜੀ, ਇਹ ਦੱਸਣ ਦੀ ਕੋਸ਼ਿਸ਼ ਕਰੋਗੇ ਕਿ ਇਹ ਪੰਜ ਜਥੇਦਾਰਾਂ ਦਾ ਫੈਸਲਾ ਹੈ? ਤੁਸੀਂ ਤਾਂ ਜਥੇਦਾਰ ਹੀ ਤਿੰਨ ਹੋ, ਤਿੰਨਾਂ ਚੋਂ ਵੀ ਕੀ ਗਿਆਨੀ ਹਰਪ੍ਰੀਤ ਸਿੰਘ ਨਾਲ ਰਾਏ ਕੀਤੀ ਹੈ? ਕੀ ਗਿਆਨੀ ਹਰਪ੍ਰੀਤ ਸਿੰਘ ਨੇ ਦਸਤਖਤ ਕੀਤੇ ਨੇ? ਜੇ ਨਹੀਂ ਕੀਤੇ ਤਾਂ ਇਹ ਮਾਮੂਲੀ ਜਿਹੇ ਕੇਸ ਵਾਸਤੇ ਤੁਸੀਂ ਜਗੀਰ ਕੌਰ ਨੂੰ ਤਲਬ ਨਹੀਂ ਕਰ ਸਕਦੇ। ਇਹ ਉਹਦੀ ਸ਼ਰੇਆਮ ਦੁਰਵਰਤੋਂ ਹੈ ਅਕਾਲ ਤਖਤ ਸਾਹਿਬ ਦੀ। ਸਿੰਘ ਸਾਹਿਬ ਜੀ, ਇਹਨਾਂ ਮਸਲਿਆਂ 'ਚ ਨਾ ਉਲਝੋ। ਆਪਣਾ ਲੇਵਲ ਦੇਖੋ, ਆਪਣਾ ਸਟੇਟਸ ਵੇਖੋ, ਤੁਹਾਡਾ ਸਟੇਟਸ ਕੀ ਹੈ। ਤੁਹਾਨੂੰ ਕੌਮ ਆਪਣੇ ਸਿਰਾਂ ਤੇ ਬਹਾ ਰਹੀ ਹੈ ਤੇ ਤੁਸੀਂ ਥੱਲੇ ਬੈਠ ਕੇ ਫੈਸਲੇ ਕਰੀ ਜਾਂਦੇ ਹੋ। ਠੀਕ ਹੈ, ਤੁਹਾਨੂੰ ਅਸੀਂ ਸਤਿਕਾਰ ਦਿੰਦੇ ਹਾਂ ਕਿ ਤੁਸੀਂ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋ, ਪਰ ਤੁਹਾਨੂੰ ਆਪਣੇ ਅਧਿਕਾਰਾਂ ਦੀ ਵਰਤੋਂ ਕਰਨੀ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਉਹ ਮੇਰੇ ਵਰਗਾ ਮਾਮੂਲੀ ਜਿਹਾ ਸਿੱਖ ਤੁਹਾਨੂੰ ਕਿਉਂ ਦੱਸੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਧਿਕਾਰਾਂ ਦਾ ਲੇਵਲ ਕੀ ਹੈ, ਉਹਨਾਂ ਦਾ ਪੱਧਰ ਕੀ ਹੈ? ਇਹ ਤੁਹਾਡੇ ਪੱਧਰ ਦਾ ਕੇਸ ਨਹੀਂ। ਇਹਨਾਂ ਮਸਲਿਆਂ 'ਚ ਉਲਝੋਗੇ, ਕੌਮ ਦੇ ਮਸਲੇ ਹੱਲ ਕਰਨ 'ਚ ਤੁਸੀਂ ਫੇਲ ਹੋ ਜਾਓਗੇ। ਦੋਸਤੋ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸਿਰਫ ਇੱਕੋ ਹੀ ਮੁੱਦਾ ਛਾਇਆ ਹੋਇਆ ਹੈ ਕਿ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਬੀਬੀ ਜਗੀਰ ਕੌਰ ਨੂੰ ਤਲਬ ਕਰ ਲਿਆ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਤੁਸੀਂ ਸਿੱਖਾਂ ਦੀ ਸਰਬ ਉੱਚ ਅਦਾਲਤ ਦੇ ਮੁੱਖ ਜੱਜ ਹੋ, ਕਿਸੇ ਪਿੰਡ ਦੀ ਪੰਚਾਇਤ ਦੇ ਮੈਂਬਰ ਨਹੀਂ। ਤੁਹਾਨੂੰ ਕੌਮ ਨੇ ਸੇਵਾ ਪੰਥਕ ਮਸਲਿਆਂ ਸੰਬੰਧੀ ਸੌਂਪੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਤੁਹਾਨੂੰ ਇਸ ਕਰਕੇ ਬਣਾਇਆ ਹੈ ਕਿ ਤੁਸੀਂ ਕੌਮੀ ਮਸਲਿਆਂ ਦਾ, ਪੰਥਕ ਮਸਲਿਆਂ ਦਾ ਨਿਪਟਾਰਾ ਕਰ ਸਕੋ, ਨਾ ਕਿ ਬੀਬੀ ਜਗੀਰ ਕੌਰ ਨੇ ਜੇ ਰੋਮਾਂ ਦੀ ਬੇਅਦਬੀ ਕੀਤੀ ਹੈ ਤਾਂ ਉਹਦਾ ਕੇਸ ਵੀ ਅਕਾਲ ਤਖਤ ਸਾਹਿਬ ਤੇ ਲੈ ਕੇ ਜਾਓ। ਜਥੇਦਾਰ ਜੀ, ਤੁਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋ, ਤੁਹਾਨੂੰ ਆਮ ਸਿੱਖਾਂ ਨਾਲੋਂ, ਸਾਡੇ ਵਰਗੇ ਸਿੱਖਾਂ ਨਾਲੋਂ ਵੱਧ ਪਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਕੀ ਹੈ, ਰਹਿਤ ਮਰਿਆਦਾ ਕੀ ਹੈ, ਕਿਹੜੀਆਂ ਚਾਰ ਕੁਰਹਿਤਾਂ ਨੇ, ਕਿਹੜੀਆਂ ਬੱਜਰ ਕੁਰਹਿਤਾਂ ਨੇ, ਕਿਹੜਾ ਮਸਲਾ ਸਥਾਨਕ ਗੁਰਦੁਆਰਿਆਂ ਦੇ ਸਿੰਘਾਂ ਸਾਹਮਣੇ ਪੇਸ਼ ਹੋ ਕੇ ਮਾਫੀ ਮੰਗੀ ਜਾ ਸਕਦੀ ਹੈ, ਕਿਹੜਾ ਮਸਲਾ ਪੰਜ ਪਿਆਰਿਆਂ ਦੇ ਸਾਹਮਣੇ ਜਾ ਕੇ ਮਾਫੀ ਮੰਗੀ ਜਾ ਸਕਦੀ ਹੈ ਤੇ ਕਿਸ ਮੁੱਦੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਪੈਂਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਕੌਮ ਦੇ ਮਸਲਿਆਂ ਨੂੰ, ਪੰਥਕ ਮਸਲਿਆਂ ਨੂੰ ਸੁਲਝਾਉਣ ਵਾਸਤੇ ਬਣਿਆ ਹੈ, ਨਾ ਕਿ ਛੋਟੀਆਂ-ਮੋਟੀਆਂ ਕੁਰਹਿਤਾਂ ਦੀ ਜਿਹੜਾ ਕੋਈ ਉਲੰਘਣਾ ਕਰਦਾ ਉਹਦੇ ਵਾਸਤੇ। ਸਿੰਘ ਸਾਹਿਬ ਜੀ, ਬਿਲਕੁਲ ਸਹੀ ਹੈ ਕਿ ਬੀਬੀ ਜਗੀਰ ਕੌਰ ਨੇ ਰੋਮਾਂ ਦੀ ਬੇਅਦਬੀ ਕੀਤੀ ਹੈ। ਇਹ ਮਸਲਾ ਅੱਜ ਦਾ ਨਹੀਂ, ਅੱਜ ਤੋਂ ਪੰਜ ਸਾਲ ਪਹਿਲਾਂ ਸਾਡੇ ਚੈਨਲ Dard e Qaum ਨੇ ਬੀਬੀ ਜਗੀਰ ਕੌਰ ਤੇ ਸਪੈਸ਼ਲ ਵੀਡੀਓ ਜਾਰੀ ਕੀਤੀ ਸੀ। ਉਦੋਂ ਇੱਕ ਝਗੜਾ ਚੱਲਿਆ ਸੀ। ਬੀਬੀ ਜਗੀਰ ਕੌਰ ਨੇ ਸੁਖਪਾਲ ਸਿੰਘ ਖਹਿਰੇ ਨੂੰ ਇਹ ਚੁਣੌਤੀ ਦਿੱਤੀ ਸੀ ਕਿ ਤੂੰ ਕਿਹੜਾ ਸਿੱਖ ਹੈ, ਤੂੰ ਤਾਂ ਦਾੜ੍ਹੀ ਵੀ ਰੰਗਦਾ, ਦਾੜ੍ਹੀ ਕੱਟਦਾ ਵੀ ਹੈ। ਅਸੀਂ ਉਦੋਂ ਇਹ ਕਿਹਾ ਸੀ ਕਿ ਬੀਬੀ ਜੀ, ਸੁਖਪਾਲ ਸਿੰਘ ਖਹਿਰਾ ਦਾੜ੍ਹੀ ਰੰਗਣੋਂ ਵੀ ਹਟ ਜਾਊਗਾ ਤੇ ਆਪਣੀ ਦਾੜ੍ਹੀ ਵਧਾ ਵੀ ਲਊਗਾ, ਬੀਬੀ ਜੀ ਤੁਸੀਂ ਆਪਣੀਆਂ ਮੁੱਛਾਂ ਕਿੱਥੋਂ ਲੈ ਕੇ ਆਓਗੇ ਜਿਨ੍ਹਾਂ ਦੀ ਤੁਸੀਂ ਬੇਅਦਬੀ ਕਰਤੀ। ਇਹ ਮਸਲਾ ਜੀ ਪੰਜ ਸਾਲ ਪਹਿਲਾਂ ਉਠਾ ਚੁੱਕੇ ਹਾਂ। ਫਿਰ ਸਿੰਘ ਸਾਹਿਬ ਜੀ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹ ਬੀਬੀ ਜਗੀਰ ਕੌਰ ਜਿਹਨੇ ਰੋਮਾਂ ਦੀ ਬੇਅਦਬੀ ਕੀਤੀ ਹੈ, ਯਾਨੀ ਕਿ ਮੁੱਛਾਂ ਦੇ ਉਹਨੇ ਵਾਲ ਕਢਾਏ ਨੇ, ਫੇਸ਼ੀਅਲ ਜਾਂ ਕਰਵਾਇਆ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਤਾਂ ਕਿੰਨੇ ਸਾਲ ਦਾ ਕਰਾਇਆ ਹੋਇਆ ਹੈ। ਉਦੋਂ ਬਾਅਦ ਤਾਂ ਚਾਰ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣ ਚੁੱਕੀ। ਸ਼੍ਰੋਮਣੀ ਕਮੇਟੀ ਨੇ ਇਹਨੂੰ ਪ੍ਰਧਾਨ ਬਣਾਇਆ, ਜਿਨ੍ਹਾਂ ਦੇ ਲਿਫਾਫਿਆਂ ਚੋਂ ਨਿਕਲੀ ਉਹਨਾਂ ਨੇ ਇਹਨੂੰ ਪ੍ਰਧਾਨ ਬਣਾਇਆ। ਤੁਸੀਂ ਵੀ ਇਹਨਾਂ ਦੇ ਮੁਲਾਜ਼ਮ ਰਹੇ ਹੋ, ਇਹਨਾਂ ਨੂੰ ਫਤਿਹ ਬੁਲਾਉਂਦੇ ਰਹੇ ਹੋ। ਫਿਰ ਜੇ ਇਹ ਇਹਨੇ ਕੁਰਹਿਤ ਕੀਤੀ ਸੀ, ਤੁਸੀਂ ਇਹਨੂੰ ਫਤਿਹ ਕਿਉਂ ਬੁਲਾਉਂਦੇ ਰਹੇ ਹੋ? ਤੁਸੀਂ ਦੋਸ਼ੀ ਦਾ ਦੋਸ਼ੀ ਤਾਂ ਤੁਸੀਂ ਵੀ ਹੋ। ਤੁਹਾਨੂੰ ਪਤਾ ਸੀ ਵੀ ਇਹਨੇ ਰੋਮਾਂ ਦੀ ਬੇਅਦਬੀ ਕੀਤੀ ਹੈ। ਤੁਸੀਂ ਇਹਦੀਆਂ ਪਹਿਲਾਂ ਮੁੱਛਾਂ ਵੇਖੀਆਂ ਵੀ ਨੇ, ਸਾਰੀ ਕੌਮ ਨੇ ਵੇਖੀਆਂ ਨੇ। ਪਰ ਇਹ ਬਹੁਤ ਮਾਮੂਲੀ ਜਿਹਾ ਝਗੜਾ ਹੈ, ਬਹੁਤ ਮਾਮੂਲੀ ਜਿਹਾ ਕੇਸ ਹੈ। ਇਹਦੀ ਸ਼ਰੇ ਉਹ ਖੜ ਕੇ ਵੀ ਅਰਦਾਸ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ ਜਾ ਸਕਦੀ ਹੈ। ਪਰ ਇਹ ਮਸਲਾ ਜਥੇਦਾਰ ਜੀ ਤੁਸੀਂ ਕਿਉਂ ਚੁੱਕਿਆ? ਕੌਮ ਤੁਹਾਨੂੰ ਸਵਾਲਾਂ ਦੇ ਘੇਰੇ 'ਚ ਖੜਾ ਕਰੇਗੀ ਕਿ ਇਹ ਮਸਲਾ ਕੀ ਤੁਹਾਡੇ ਲੈਵਲ ਦਾ ਹੈ? ਕੀ ਤੁਹਾਡਾ ਪੱਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਖਤ ਤੋਂ, ਜਥੇਦਾਰ ਤੋਂ ਨੀਚੇ ਉਤਰਿਆ ਆ?
ਜਥੇਦਾਰ ਜੀ, ਥਾਣੇ ਦਾ ਮੁਨਸ਼ੀ ਜਿਹੜਾ ਸਮਝੌਤਾ ਕਰਾ ਸਕਦਾ ਹੋਵੇ, ਨਾ ਐਸਐਸਪੀ ਕੋਲੇ ਜਾਣ ਦੀ ਲੋੜ ਹੈ ਤੇ ਨਾ ਡੀਜੀਪੀ ਕੋਲੇ ਜਾਣ ਦੀ ਲੋੜ ਹੈ। ਤੁਸੀਂ ਤਾਂ ਜਗੀਰ ਕੌਰ ਦੇ ਮਾਮੂਲੀ ਜਿਹੇ ਰੋਮਾਂ ਦੀ ਬੇਅਦਬੀ ਦਾ ਕੇਸ ਡੀਜੀਪੀ ਕੋਲੇ ਲੈ ਗਏ। ਤੁਹਾਨੂੰ ਇਹ ਅਧਿਕਾਰ ਨਹੀਂ ਦਿੰਦੀ ਕੌਮ। ਠੀਕ ਹੈ, ਤੁਹਾਨੂੰ ਅਸੀਂ ਸਤਿਕਾਰ ਦਿੰਦੇ ਹਾਂ ਕਿ ਤੁਸੀਂ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋ, ਪਰ ਤੁਹਾਨੂੰ ਆਪਣੇ ਅਧਿਕਾਰਾਂ ਦੀ ਵਰਤੋਂ ਕਰਨੀ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਉਹ ਮੇਰੇ ਵਰਗਾ ਮਾਮੂਲੀ ਜਿਹਾ ਸਿੱਖ ਤੁਹਾਨੂੰ ਕਿਉਂ ਦੱਸੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਧਿਕਾਰਾਂ ਦਾ ਲੇਵਲ ਕੀ ਹੈ, ਉਹਨਾਂ ਦਾ ਪੱਧਰ ਕੀ ਹੈ? ਸ਼੍ਰੀ ਅਕਾਲ ਤਖਤ ਸਾਹਿਬ ਤੇ ਕੌਮ ਦੇ ਮਸਲੇ, ਸਰਬੱਤ ਦੇ ਭਲੇ ਦੇ ਮਸਲੇ, ਬਾਣੀ ਤੇ ਬਾਣੀ ਦੇ ਮਸਲੇ ਜਥੇਦਾਰ ਜੀ ਇਹ ਨਿਬੜਦੇ ਨੇ, ਨਾ ਕਿ ਆਂਢਣਾ ਗੁਆਂਢਣਾ ਨੇ ਕੂੜੇ, ਇੱਕ ਨੇ ਕੂੜਾ ਇੱਧਰ ਕਰਤਾ, ਦੂਜੀ ਨੇ ਕੂੜਾ ਇੱਧਰ ਕਰਤਾ, ਉਹ ਵੀ ਕੱਲ੍ਹ ਨੂੰ ਅਕਾਲ ਤਖਤ ਸਾਹਿਬ ਤੇ ਲਿਆਉਣਗੇ ਕੇਸ। ਜਥੇਦਾਰ ਜੀ, ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਤਖਤ ਹੈ ਨਾ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਉਹ ਬਾਰਾਂ ਫੁੱਟ ਉੱਚਾ ਬਣਾਇਆ ਸੀ। ਬਾਰਾਂ ਫੁੱਟ ਇੱਕ ਕਮਰੇ ਦੀ ਉਚਾਈ ਹੁੰਦੀ ਹੈ। ਦਿੱਲੀ ਦੇ ਤਖਤ ਨਾਲੋਂ ਉੱਚਾ ਬਣਾਇਆ ਸੀ। ਉਹਦੀ ਉਚਾਈ ਨੂੰ ਨੀਵਾਂ ਨਾ ਕਰੋ। ਤੁਸੀਂ ਸ਼੍ਰੋਮਣੀ ਕਮੇਟੀ ਦਾ ਚਾਹੇ ਉਹ ਪ੍ਰਧਾਨ ਧਾਮੀ ਸਾਹਿਬ ਹੈ, ਚਾਹੇ ਕੋਈ ਹੈ, ਉਹਨਾਂ ਦੇ ਆਖੇ ਲੱਗ ਕੇ ਇਹ ਸਕ੍ਰਿਪਟ ਕਿਹਨੇ ਲਿਖ ਕੇ ਦਿੱਤੀ ਹੈ ਤੁਹਾਨੂੰ? ਕੀ ਤੁਸੀਂ ਦੇਖਿਆ ਨਹੀਂ ਵੀ ਤੁਸੀਂ ਕੀ ਕੇਸ ਦਾ ਫੈਸਲਾ ਕਰ ਰਹੇ ਹੋ? ਸਾਰੀ ਦੁਨੀਆ 'ਚ ਕੀ ਹੋ ਰਿਹਾ ਹੈ? ਇਹੀ ਚਰਚਾ ਹੋ ਰਹੀ ਹੈ ਕਿ ਗਿਆਨੀ ਰਘਬੀਰ ਸਿੰਘ ਨੇ ਆਹ ਕੱਛ ਚੋਂ ਬੁੰਗਲਾ ਕੀ ਕੱਢ ਮਾਰਿਆ, ਕਿਉਂ ਗਿਆਨੀ ਰਘਬੀਰ ਸਿੰਘ ਨੇ ਜਗੀਰ ਕੌਰ ਨੂੰ ਤਲਬ ਕੀਤਾ ਹੈ? ਤੁਸੀਂ ਇਸ ਮਸਲੇ ਤੇ ਕਿਸੇ ਨੂੰ ਵੀ ਤਲਬ ਨਹੀਂ ਕਰ ਸਕਦੇ। ਤੁਹਾਡੇ ਥੱਲੇ ਪੰਜ ਪਿਆਰੇ ਨੇ, ਉਹ ਤਲਬ ਕਰਨ। ਨਾਲੇ ਇਹਦਾ ਕੇਸ ਮਾਮੂਲੀ ਹੈ। ਇਹ ਚਾਰ ਹਦਾਇਤਾਂ ਨੇ: ਰੋਮਾਂ ਦੀ ਬੇਅਦਬੀ ਨਾ ਕਰਨਾ, ਕੁੱਠਾ ਨਾ ਖਾਣਾ, ਪਰ ਨਾਰੀ ਸੰਗ ਨਾ ਕਰਨਾ। ਇਹਦਾ ਚਾਰ ਆਮ ਕੁਰਹਿਤਾਂ ਨੇ। ਇਹਨਾਂ ਦੀ ਉਲੰਘਣਾ ਦਾ ਫੈਸਲਾ ਲੋਕਲ ਗੁਰਦੁਆਰਿਆਂ 'ਚ ਹੁੰਦਾ ਹੈ। ਜਿਹੜੀਆਂ ਬੱਜਰ ਕੁਰਹਿਤਾਂ ਨੇ, ਉਹਨਾਂ ਦਾ ਨਿਪਟਾਰਾ ਪੰਜ ਪਿਆਰਿਆਂ ਸਾਹਮਣੇ ਅੱਗੇ ਪੇਸ਼ ਹੋ ਕੇ ਹੁੰਦਾ ਹੈ। ਫਿਰ ਮਾਫੀ ਮਿਲਦੀ ਹੈ, ਫਿਰ ਦੁਬਾਰਾ ਅੰਮ੍ਰਿਤ ਛਕਾਇਆ ਜਾਂਦਾ ਹੈ। ਗਿਆਨੀ ਰਘਬੀਰ ਸਿੰਘ ਜੀ, ਕਈ ਵਾਰ ਰੋਮਾਂ ਦੀ ਬੇਅਦਬੀ ਮਜਬੂਰੀ ਹੋ ਜਾਂਦੀ ਹੈ। ਸਾਡੇ ਤਖਤ ਦੇ ਜਥੇਦਾਰ ਸੀ ਗਿਆਨੀ ਮੱਲ ਸਿੰਘ ਜੀ, ਬੜੇ ਸਤਿਕਾਰਯੋਗ ਸਿੱਖ ਵਿਦਵਾਨ ਵੀ ਸੀ। ਜਦੋਂ ਉਹਨਾਂ ਦਾ ਆਪਰੇਸ਼ਨ ਹੋਇਆ, ਕੀ ਉਹਨਾਂ ਨੇ ਰੋਮਾਂ ਦੀ ਬੇਅਦਬੀ ਨਹੀਂ ਹੋਈ? ਉਹ ਰੋਮਾਂ ਦੀ ਬੇਅਦਬੀ ਨਹੀਂ, ਉਹਨਾਂ ਨੇ ਦੁਬਾਰਾ ਅੰਮ੍ਰਿਤ ਛਕਿਆ। ਉੱਥੇ ਬੋਲਿਆ ਕੋਈ ਜਥੇਦਾਰ? ਬੋਲਿਆ? ਨਹੀਂ ਬੋਲੇ।
ਮੈਂ ਤੁਹਾਨੂੰ ਇੱਕ ਮਾਮੂਲੀ ਜਿਹੀ ਉਦਾਹਰਨ ਦਿੰਦਾ। ਮੈਂ ਰੋਮਾਂ ਦੀ ਬੇਅਦਬੀ ਨਹੀਂ ਕਰਦਾ। ਦੇਖੋ, ਆ ਮੇਰੇ ਵਾਲ, ਮੇਰੀ ਅੱਖਾਂ ਜ਼ਿਆਦਾ ਖੁੱਲੀ ਹੈ, ਇਹਦੇ 'ਚ ਵਾਲ ਪੈ ਜਾਂਦੇ ਨੇ ਵਿੱਚ। ਕਈ ਵਾਰ ਮੈਨੂੰ ਤਿੰਨ ਤਿੰਨ ਦਿਨ ਇਨਫੈਕਸ਼ਨ ਹੁੰਦੀ ਹੈ, ਅੱਖ ਲਾਲ ਰਹਿੰਦੀ ਹੈ, ਮੈਂ ਫਿਰ ਵੀ ਨਹੀਂ ਬੇਅਦਬੀ ਕਰਦਾ। ਇੱਕ ਦੋ ਵਾਰ ਅਜਿਹਾ ਹੋਇਆ ਕਿ ਵਾਲ ਪੱਟਣਾ ਪੈ ਗਿਆ, ਫਿਰ ਕੀ ਮੈਂ ਰੋਮਾਂ ਦੀ ਬੇਅਦਬੀ ਕਰਤੀ? ਸਿੰਘ ਸਾਹਿਬ ਜੀ, ਇਹਨਾਂ ਮਸਲਿਆਂ 'ਚ ਨਾ ਉਲਝੋ, ਆਪਣਾ ਲੇਵਲ ਦੇਖੋ, ਆਪਣਾ ਸਟੇਟਸ ਵੇਖੋ, ਤੁਹਾਡਾ ਸਟੇਟਸ ਕੀ ਹੈ। ਤੁਹਾਨੂੰ ਕੌਮ ਆਪਣੇ ਸਿਰਾਂ ਤੇ ਬਹਾ ਰਹੀ ਹੈ ਤੇ ਤੁਸੀਂ ਥੱਲੇ ਬੈਠ ਕੇ ਫੈਸਲੇ ਕਰੀ ਜਾਂਦੇ ਹੋ। ਜਥੇਦਾਰ ਜੀ, ਬੇਨਤੀ ਹੈ, ਦੇਖੋ ਜਥੇਦਾਰ ਬਦਲਦੇ ਰਹਿੰਦੇ ਨੇ, ਕੋਈ ਵੱਡੀ ਗੱਲ ਨਹੀਂ। ਗਿਆਨੀ ਹਰਪ੍ਰੀਤ ਸਿੰਘ ਨੂੰ ਅਗਲੇ ਤਖਤ ਤੇ ਲਿਆਂਦਾ, ਕੱਲ੍ਹ ਨੂੰ ਤੁਹਾਡੀ ਬਦਲੀ ਹੋ ਸਕਦੀ ਹੈ, ਪਰ ਸ਼੍ਰੀ ਅਕਾਲ ਤਖਤ ਸਾਹਿਬ ਤਾਂ ਅਕਾਲ ਤਖਤ ਸਾਹਿਬ ਹੀ ਹੈ ਨਾ। ਉਹ ਤਾਂ ਮੀਰੀ ਪੀਰੀ ਦੇ ਮਾਲਕ ਦੀ ਸਿਰਜਣਾ ਕੀਤੀ ਹੋਈ ਹੈ, ਅਸੀਂ ਤਾਂ ਉਹਦਾ ਸਤਿਕਾਰ ਕਰਦੇ ਹਾਂ। ਇਹ ਵੱਖਰੀ ਗੱਲ ਹੈ ਕਿ ਤੁਸੀਂ ਸ਼੍ਰੋਮਣੀ ਕਮੇਟੀ ਦੇ ਤਨਖਾਹਦਾਰ ਮੁਲਾਜ਼ਮ ਹੋ, ਪਰ ਸਿੱਖ ਕੌਮ ਦੇ ਤੁਸੀਂ ਸਤਿਕਾਰਤ ਜਥੇਦਾਰ ਹੋ। ਦੂਜੀ ਗੱਲ, ਪੰਜ ਸਿੰਘ ਸਾਹਿਬਾਨ ਪੰਜ ਪ੍ਰਧਾਨੀ ਦੀ ਪਰੰਪਰਾ ਮੁਤਾਬਕ ਲਾਏ। ਅੱਗੇ ਤਾਂ ਜਥੇਦਾਰ ਇਕੱਲਾ ਹੀ ਕਰਦਾ ਹੁੰਦਾ, ਜਦੋਂ ਮਿਸਲਾਂ ਦੇ ਜਥੇਦਾਰ ਹੁੰਦੇ ਇਕੱਲਾ ਫੈਸਲਾ ਕਰਦਾ ਹੁੰਦਾ ਸੀ, ਮੰਨ ਮੰਨਦੇ ਸਾਰੇ। ਚਲੋ ਇਹ ਵੀ ਵਿਦਵਾਨਾਂ ਨੇ ਕੀਤਾ ਫੈਸਲਾ ਕਿ ਜਿਹੜਾ ਤੁਸੀਂ ਹੁਕਮਨਾਮਾ ਜਾਰੀ ਕੀਤਾ ਹੈ, ਤਲਬ ਕੀਤਾ ਹੈ, ਗਿਆਨੀ ਰਘਬੀਰ ਸਿੰਘ ਜੀ ਇਹ ਦੱਸਣ ਦੀ ਕੋਸ਼ਿਸ਼ ਕਰੋਗੇ ਕਿ ਇਹ ਪੰਜ ਜਥੇਦਾਰਾਂ ਦਾ ਫੈਸਲਾ ਹੈ? ਤੁਸੀਂ ਤਾਂ ਜਥੇਦਾਰ ਹੀ ਤਿੰਨ ਹੋ, ਤਿੰਨਾਂ ਚੋਂ ਵੀ ਕੀ ਗਿਆਨੀ ਹਰਪ੍ਰੀਤ ਸਿੰਘ ਨਾਲ ਰਾਏ ਕੀਤੀ ਹੈ? ਕੀ ਗਿਆਨੀ ਹਰਪ੍ਰੀਤ ਸਿੰਘ ਤੋਂ ਮਤਾ ਉਹਨਾਂ ਨੇ ਤੁਹਾਡੇ ਨਾਲ ਸਹਿਮਤੀ ਕੀਤੀ ਹੈ? ਕੀ ਗਿਆਨੀ ਹਰਪ੍ਰੀਤ ਸਿੰਘ ਨੇ ਦਸਤਖਤ ਕੀਤੇ ਨੇ? ਜੇ ਨਹੀਂ ਕੀਤੇ ਤਾਂ ਇਹ ਮਾਮੂਲੀ ਜਿਹੇ ਕੇਸ ਵਾਸਤੇ ਤੁਸੀਂ ਜਗੀਰ ਕੌਰ ਨੂੰ ਤਲਬ ਨਹੀਂ ਕਰ ਸਕਦੇ। ਜਗੀਰ ਕੌਰ ਨੂੰ ਤਲਬ ਕਰਨ ਵਾਲੇ ਸਥਾਨਕ ਗੁਰਦੁਆਰੇ ਬੈਠੇ ਨੇ, ਇਹ ਜਿਹੇ ਚੱਕਰਾਂ 'ਚ ਨਾ ਪਾਓ। ਗਿਆਨੀ ਹਰਪ੍ਰੀਤ ਸਿੰਘ ਨੂੰ ਤੁਸੀਂ ਪੁੱਛਿਆ ਨਹੀਂ ਤੇ ਹੁਕਮਨਾਮਾ ਜਾਰੀ ਕਰਤਾ। ਕਿਉਂ ਕਰਤਾ? ਲੋਕ ਇਹ ਦੂਸ਼ਣ ਲਾ ਰਹੇ ਨੇ ਕਿ ਸਕ੍ਰਿਪਟ ਟਾਈਪ ਕਰਕੇ ਸਿੰਘ ਸਾਹਿਬ ਨੂੰ ਫੜਾਤੀ, ਸਿੰਘ ਸਾਹਿਬ ਨੇ ਬਿਨਾਂ ਪੜ੍ਹੇ ਹੁਕਮਨਾਮਾ ਜਾਰੀ ਕਰਤਾ। ਕਿਉਂ ਕਰਤਾ? ਕਿਉਂਕਿ ਨਵੰਬਰ ਦੇ ਵਿੱਚ ਧਾਮੀ ਸਾਹਿਬ ਦੀ ਚੋਣ ਹੋ ਰਹੀ ਹੈ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ। ਉਸ ਚੋਣ ਲਈ ਇਹਨਾਂ ਨੂੰ ਪਾਲਾ ਮਾਰ ਰਿਹਾ ਹੈ ਕਿ ਚਾਰ ਵਾਰ ਦੀ ਪ੍ਰਧਾਨ ਰਹੀ ਬੀਬੀ ਜਗੀਰ ਕੌਰ, ਜਿਹੜਾ ਵੱਖਰਾ ਧੜਾ ਹੋਇਆ ਉਦੋਂ ਵੱਲੋਂ ਉਮੀਦਵਾਰ ਨਾ ਹੋ ਜੇ। ਸ਼੍ਰੋਮਣੀ ਕਮੇਟੀ ਦੀ ਹਵਾ ਖਰਾਬ ਹੋਈ ਹੋਈ ਹੈ, ਅਕਾਲੀ ਦਲ ਦੀ ਹਵਾ ਖਰਾਬ ਹੋਈ ਹੋਈ ਹੈ, ਤੇ ਕਿਤੇ ਬਾਗੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਾ ਬਣਾ ਜਾਣ।
ਇਸ ਕਰਕੇ ਇਹ ਉੱਦਮ ਉਠਾਇਆ ਹੈ। ਸਿੰਘ ਸਾਹਿਬ ਜੀ, ਕੌਮ ਦੇ ਮਸਲੇ ਹੱਲ ਕਰੋ। ਜਿਹੜਾ ਮਸਲਾ ਤੁਹਾਡੇ ਕੋਲੇ ਪਹਿਲਾਂ ਆਇਆ ਹੋਇਆ, ਸਾਰੀ ਦੁਨੀਆ ਉਡੀਕ ਰਹੀ ਹੈ। ਇਹ ਨਾ ਹੋਵੇ ਕਿ ਸਿੱਖ ਕੌਮ ਬਾਗੀ ਹੋ ਜਾਏ, ਤੁਹਾਡਾ ਫੈਸਲਾ ਮੰਨਣ ਤੋਂ ਇਨਕਾਰੀ ਹੋ ਜਾਏ। ਜਥੇਦਾਰ ਜੀ, ਜਗੀਰ ਕੌਰ ਤੇ ਜਿਹੜਾ ਕੁੜੀ ਮਾਰ ਦਾ ਦੋਸ਼ ਲੱਗਿਆ ਸੀ ਜਾਂ ਕਤਲ ਦਾ ਲੱਗਿਆ ਸੀ ਜਾਂ ਦੋਸ਼ ਹੀ ਸੀ ਇਸ ਦਾ ਕਹਿੰਦੇ ਆ, ਉਹਦੇ ਚੋਂ ਹਾਈ ਕੋਰਟ ਤੱਕ ਬਰੀ ਹੋ ਗਈ ਹੈ। ਤੁਹਾਨੂੰ ਇਸ ਪੰਗੇ 'ਚ ਪੈਣ ਦੀ ਕੀ ਲੋੜ ਪਈ? ਇਹ ਕੌਮ ਦਾ ਮਸਲਾ ਹੈ, ਇਹ ਉਹਦਾ ਨਿੱਜੀ ਮਸਲਾ ਹੈ। ਜਥੇਦਾਰ ਜੀ, ਇੰਨਿਆਂ ਝਗੜਿਆਂ 'ਚ ਨਾ ਪਾਓ, ਸ਼੍ਰੀ ਅਕਾਲ ਤਖਤ ਸਾਹਿਬ ਦੀ ਬਦਨਾਮੀ ਹੁੰਦੀ ਹੈ। ਆਪਣੀ ਸਤਿਕਾਰ ਦਾ ਵੀ ਖਿਆਲ ਰੱਖੋ। ਨਾ ਕੌਮ ਨੂੰ, ਨਾ ਅਕਾਲ ਤਖਤ ਨੂੰ, ਨਾ ਪੰਥ ਨੂੰ ਬਦਨਾਮ ਹੋਣ ਤੋਂ ਬਚਾਓ। ਸ਼੍ਰੀ ਅਕਾਲ ਤਖਤ ਸਾਹਿਬ ਦੇ ਅਕਸ ਨੂੰ ਢਾਹ ਨਾ ਲਾਓ। ਇਹ ਉਹਦੀ ਸ਼ਰੇਆਮ ਦੁਰਵਰਤੋਂ ਹੈ ਅਕਾਲ ਤਖਤ ਸਾਹਿਬ ਦੀ। ਬੀਬੀ ਜਗੀਰ ਕੌਰ ਨੂੰ ਤਲਬ ਕਰਦਾ। ਬੀਬੀ ਜਗੀਰ ਕੌਰ ਕੋਈ ਸਾਡੇ ਨੇੜੇ ਨਹੀਂ ਲੱਗਦੀ। ਜੇ ਉਹਨੇ ਰੋਮਾਂ ਦੀ ਬੇਅਦਬੀ ਕੀਤੀ ਹੈ ਤਾਂ ਉਹਨੂੰ ਤਨਖਾਹ ਲਾਉਣ ਵਾਲੇ ਹੈਗੇ ਨੇ ਥੱਲੇ ਬੈਠੇ। ਆਮ ਸੰਗਤ ਅੱਗੇ ਜਾ ਕੇ ਕਹੇ ਮੈਂ ਰੋਮਾਂ ਦੀ ਬੇਅਦਬੀ ਮੇਥੋਂ ਹੋ ਗਈ ਤੇ ਮੈਨੂੰ ਲਾਓ ਜਿਹੜੀ ਸਜ਼ਾ ਲਾਉਣੀ, ਲਾ ਦੇਣਗੇ। ਇਹ ਤੁਹਾਡੇ ਪੱਧਰ ਦਾ ਕੇਸ ਨਹੀਂ। ਇਹਨਾਂ ਮਸਲਿਆਂ 'ਚ ਉਲਝੋਗੇ, ਕੌਮ ਦੇ ਮਸਲੇ ਹੱਲ ਕਰਨ 'ਚ ਤੁਸੀਂ ਫੇਲ ਹੋ ਜਾਓਗੇ। ਜਥੇਦਾਰ ਜੀ, ਕੌਮ ਤੁਹਾਨੂੰ ਕਦੇ ਵੀ ਮਾਫ ਨਹੀਂ ਕਰੇਗੀ, ਕਦੇ ਵੀ ਮਾਫ ਨਹੀਂ ਕਰੇਗੀ, ਜਿਵੇਂ ਗਿਆਨੀ ਗੁਰਬਚਨ ਸਿੰਘ ਨੂੰ ਮਾਫ ਅੱਜ ਤੱਕ ਨਹੀਂ ਕੌਮ ਨੇ ਕੀਤਾ। ਤੁਸੀਂ ਵਿਦਵਾਨ ਸੱਜਣੋ, ਤੁਸੀਂ ਸਾਡੇ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੋ, ਆਪਣੀ ਰੁਤਬੇ ਦਾ, ਆਪਣੇ ਮਰਤਬੇ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਰੁਤਬੇ ਦਾ, ਉਹਨਾਂ ਦੇ ਮਰਤਬੇ ਦਾ, ਉਹਨਾਂ ਦੀ ਮਾਨ ਪ੍ਰਤਿਸ਼ਠਾ ਦਾ ਜਥੇਦਾਰ ਜੀ ਖਿਆਲ ਰੱਖ ਕੇ ਕੌਮੀ ਮਸਲਿਆਂ ਵੱਲ ਪਾਓ। ਇਹਨਾਂ ਦਾ ਖਹਿੜਾ ਛੱਡੋ। ਇਹ ਰਾਜਨੀਤਿਕ ਸ਼ੜਯੰਤਰ, ਇਹ ਰਾਜਸੀ ਲੋਕ ਤੁਹਾਨੂੰ ਵਰਤ ਰਹੇ ਨੇ। ਕੌਮ ਜੇ ਤੁਸੀਂ ਐਦਾਂ ਹੀ ਵਰਤੇ ਗਏ, ਕੌਮ ਤੁਹਾਥੋਂ ਵੀ ਬਾਗੀ ਹੋ ਜਾਊਗੀ, ਤੁਹਾਡੇ ਕਿਸੇ ਫੈਸਲੇ ਨੂੰ ਨਹੀਂ ਮੰਨੇਗੀ। ਇਹ ਆਪਣਾ ਰੁਤਬਾ, ਜਿੱਦਾਂ ਤੁਹਾਡਾ ਰੁਤਬਾ ਹੈ, ਉਸ ਰੁਤਬੇ ਤੇ ਖੜੋ ਤੇ ਥੱਲੇ ਬੈਠ ਕੇ ਗੱਲ ਕਰੋਗੇ, ਤੁਹਾਡੀ ਆਪਣੀ ਬਦਨਾਮੀ ਹੋਊਗੀ। ਉਹ ਸਾਡੇ ਵਰਗਿਆਂ ਦਾ ਕੁਝ ਨਹੀਂ ਜਾਂਦਾ, ਅਸੀਂ ਤਾਂ ਚਟਕਾਰੇ ਲੈਣੇ, ਅਸੀਂ ਤਾਂ ਗੱਲਾਂ ਕਰਨੀਆਂ ਨੇ। ਸਿੰਘ ਸਾਹਿਬ ਜੀ, ਬੜੇ ਅਦਬ ਨਾਲ ਅਖੀਰ ਵਿੱਚ ਬੇਨਤੀ ਕਰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਮਾਨ ਪ੍ਰਤਿਸ਼ਠਾ ਕਾਇਮ ਰੱਖੋ, ਆਪਣਾ ਦਰਜਾ ਨਾ ਘਟਾਓ। ਇੰਨਾ ਕਹਿੰਦੇ ਹੋਏ ਖਿਮਾ ਚਾਹੁੰਦੇ ਹਾਂ ਜਥੇਦਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard Qaum, Dard e quam, Dard
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।